ਤਸਕੂ ਸਾਡੇ ਨਾਲ ਹੁਣ ਜੁੜ ਚੁੱਕਿਆ ਪੁਲਿਸ ਥਾਣਾ ਸਿਦਾਂ ਬਿਰਦੇ ਮੁਖੀ ਨਰਿੰਦਰ ਸਿੰਘ ਜੀ ਆਪਾਂ ਇਹਨਾਂ ਤੋਂ ਜਾਣਕਾਰੀ ਲੈਣੇ ਆ ਕਿ ਜਿਨ੍ਹਾਂ ਨੇ ਅੱਜ ਇੱਕ ਵੱਡਾ ਮਾਰਕਾ ਮਾਰਦੇ ਹੋਏ ਪਿਛਲੀ ਵਾਰ ਦੀ ਤਰ੍ਹਾਂ ਅੱਜ ਵੀ ਨਗਾਇਸ਼ ਸ਼ਰਾਬ ਤੇ ਭਾਰੀ ਜਣਾ ਲਾਹ ਨੂੰ ਬਰਾਂਧ ਕੀਤਾ ਤੇ ਆਉ ਆਪਾਂ ਕਰਦੇ ਹਾਂ ਗੱਲਬਾਤ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਤੁਹਾਨੂੰ ਵੀ ਧੰਨਵਾਦ ਸਭ ਤੋਂ ਪਹਿਲਾਂ ਮੈਂ ਸਦੋਂ ਇਹ ਲਾਕਰੇ ਰਹਿਣ ਵਾਲੇ ਜਿਹੜੇ ਹੈਗੇ ਤੁਸੀਂ ਇਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਲੱਗਦੀ ਪੁਲਿਸ ਦਾ ਪੂਰਤਵਰਤ ਸਹਿਯੋਗ ਜਿੰਨੇ ਵੀ ਨਸ਼ਾ ਦੇ ਖਿਲਾਫ ਕੋਈ ਜਿਹੜੀ ਇਹ ਇਨਫੋਰਮੇਸ਼ਨ ਮਿਲਦੀ ਹੋ ਉਹ ਪੁਲਿਸ ਨਾਲ ਜਰੂਰ ਸਾਂਝੀ ਕੀਤੀ ਜਾਵੇ ਤਾਂ ਜੋ ਨਸ਼ਾ ਵਗੜਾ ਕੂੜਾ ਬਿਲਕੁਲ ਹੀ ਖਤਮ ਕੀਤਾ ਜਾ ਸਕੇ ਕੱਲ ਅਸੀਂ ਜਿਹੜੀ ਹੈਗੀ ਅਫਰਾਨ ਜਿਨੀ ਅਫਰਾਨ ਦੇ ਖਰਾਏਤ ਮਤਲਬ ਕਰ ਸੈਜਨ ਟੈਕਸੇਸ਼ਨ ਵਿਭਾਗ ਦੇ ਡਿਪਾਰਟਮੈਂਟ ਅਰ ਕਾਰੀਆਂ ਨਾਉਣ ਦੇ ਕਿ ਦੋ ਮਕੱਦਮੇ ਜਿਹੜੇ ਹੈਗੇ ਆ ਦਰਜ ਕੀਤੇ ਨੇ ਪਹਿਲਾ ਇਹ ਮਕਦਮਾ ਨੰਬਰ 28 ਮਿਤੀ 22/5/24 ਅੰਮ੍ਰਿਤਾਲਾ ਕਾਟ 14 ਅਸਾਈਲ ਦੇ ਵਿੱਚ ਜਿਹੜਾ ਰਜਿਸਟਰ ਕੀਤਾ ਗਿਆ ਸੀਗਾ ਜਿਹਦੇ ਵਿੱਚ ਮਲਕੀਸੀ ਸਿੰਘ ਨੰਬਰਦਾਰ ਪੁੱਤਰ ਦਲਬੀਰ ਸਿੰਘ ਵਾਸੀ ਪਰਜਿਆਂ ਬਹਿਰੀ ਪਰਪੁਰ 15 ਬੋਤਲਾਂ ਅੰਗੇਸਰਾ ਇੱਕ ਚਾਂਦੀ ਪੱਟੀ ਜਿਹਦੇ ਵਿੱਚ 400 ਲੀਟਰ ਲਾਹਣ ਤੇ ਪੱਤੀ ਦਾ ਸਮਾਨ ਜਿਹੜਾ ਹੈਗਾ ਦਰੰਗ ਦਿੱਤਾ ਸੀਗਾ ਦੂਜਾ ਮੁਕੱਦਮਾ ਨੰਬਰ ਜਿਹੜਾ ਸ਼ਸ਼ੀ 022124 ਅਧਿੰਦਰਪੁਰ ਕਚੋਰੀ 14 थाना ਸਿਧਵਾਡੇਟ ਇਹਦੇ ਵਿੱਚ ਜਿਹੜਾ ਹੈਗਾ ਪੀਸ ਰਜਿਸਟਰ ਕਰਕੇ ਗਗਨਦੀਪ ਗਗਦੀਪ ਪੁੱਤਰ ਬਲਜੀਤ ਸਿੰਘ ਕੋਲੋਂ ਲਾਪਰ ਤਰਾਣਾ ਮਹਿਤ ਕਰੋ ਅਸਲ 10 ਬੋਤਲਾਂ ਜੈ ਸ਼ਰਾਬ ਦੀਆਂ ਹੈਗੀਆਂ ਬ੍ਰਾਂਡ ਦੀਆਂ ਜਿਗੀਆਂ ਇਫਤੋਲਾਵਾ ਅਕਸਾਈਜੈਂਟ ਅਕਸਾਈਜੈਂਟ ਡਿਪਾਰਟਮੈਂਟ ਦੇ ਐਟਸੀ ਸਾਹਿਬ ਨਾਲ ਮਿਲ ਕੇ ਬਿਆ ਜਿਹੜਾ ਕੰਨੀਆਂ ਤੋਂ 48000 ਜਿਹੜੀ ਹੈਗੀ ਹੈ ਨਜਾਇਜ਼ ਲਾਹਣ ਤੇ ਪਿੰਡ ਬਹਾਦਰਕੇ ਕੰਨੀਆਂ ਤੋਂ 1 ਲੱਖ ਲੀਟਰ ਜਿਹੜੀ ਹੈਗੀ ਲਾਹਣ ਜਿਹੜੀ ਹੈਗੀ ਹੈ ਬਰਾਮਦ ਕਰਕੇ ਡਿਸਟਰਾਇ ਕਰਤੀ ਹੈ ਜੋ ਲੋਕਾਂ ਕ੍ਰਿਮੀਨਲ ਲੋਕਾਂ ਵੱਲੋਂ ਜਿਹਨੇ ਦਰਿਆ ਦੇ ਵਿੱਚ ਜਿਹੜੀ ਹੈਗੀ ਹੈ ਲਾਹਣ ਜਿਹੜੀ ਹੈਗੀ ਹੈ ਭਾਈ ਦੇ ਸੀ ਇਹਦੇ ਨਾਲ ਹੀ ਜਿਹੜੀ ਇਹ ਨਜਾਇਜ਼ ਸ਼ਰਾਬ ਗੁੱਢੀ ਜਾਨੀ ਸੀਗੀ ਜੋ ਪਹਿਲਾਂ ਹੀ ਜਿਹੜੀ ਇਹ ਲਾਹਣ ਜਿਹੜੇ ਗ੍ਰਾਮ ਦਾ ਫੇਰ ਨਸ਼ਟ ਕੀਤੀ ਚੁੱਕੀ ਹੈ ਇਹ ਸਭ ਤੋਂ ਨਹੀਂ ਚਲਦੇ ਹਨ ਬੋਟਾ ਨੂੰ ਤਾਂ ਇਹ ਪਈ ਜਾਣੀ ਸੀ ਨਜਾਇਜ਼ ਸ਼ਰਾਬ ਇਹਦੀ ਜਿਹੜੀ ਤਪੀਸ਼ ਜਿਹੜੀ ਕਰ ਰਹੇ ਆਂ ਇਹਦਾ ਜਿਹੜੀ ਕੋਈ ਦਲ ਵਾਸਤੇ ਸਾਹਮਣੇ ਨਹੀਂ ਰਹੀ ਹੈ ਜੀ ਇਹ ਕਰਾਈ ਤਾਂ ਉਸ ਮੁਤਾਬਕ ਜਿਹੜੀ ਮੰਗਦੀ ਗੰਭੀਰ ਹੈ ਸਰ ਪਿਛਲੇ ਦਿਨਾਂ ਦੇ ਦਰਵਾਣ ਦੇਖਣ ਚ ਆਇਆ ਵੀ ਕਾਫੀ ਵੱਡੀ ਮਾਤਰਾ ਵਿੱਚ ਜਿਹੜੀ ਆ ਪੁਲਿਸਾਂ ਸਾთან ਮਿਲ ਰੋ ਨਿਆਂਇਸ਼ਰਾ ਬਰਾਮਦ ਕੀਤੀ ਗਈ ਲਾਂਗ ਲਾਂਗ ਬਰਾਮਦ ਕੀਤਾ ਗਿਆ ਤੇ ਹੁਣ ਤੱਕ ਕਿੰਨੇ ਕਿੰਨੇ ਪਿਛਲੇ ਮਹੀਨੇ ਦੇ ਦਰਵਾਣ ਕਿੰਨੇ ਕੇ ਮਹਾਦੂਦ ਦਰਜ ਕੀਤੀ ਆ ਕਿੰਨੇ ਗਲਾਂ ਲੱਗ ਕੀਤੀਆਂ ਆ ਕਿੰਨੇ ਨਿਆਂਇਸ਼ਰਾ ਬਰਾਮਦ ਕੀਤੀ ਗਈ ਜੀ 16 ਤੋਂ 24 ਤੋ ਜਿਹੜਾ ਹੈਗਾ ਚੋੜ ਜਾਪਤਾ ਜਿਹੜਾ ਲਗੂ ਹੈ ਉਸ ਦਿਨ ਤੋਂ ਬਾਅਦ ਜਿਹੜੇ 21 ਮੁਕੱਦਮੇ ਜਿਹੜੇ ਹੈਗੇ ਆ ਸ਼ਰਾਬ ਦੇ ਜਿਹੜੇ ਦੰਦ ਜਿੱਤੇ ਗਏ ਜਿਦੇ ਵਿੱਚ 719 ਲੀਟਰ ਜਿਹੜੀ ਇਹਨਾਂ ਜਿਹੜੇ ਸ਼ਰਾਬ ਤੇ 1,42,500 ਲੀਟਰ ਜਿਹੜੀ ਲਾਹਣ ਜਿਹੜੀ ਹੈਗੀ ਹੈ ਬਰੰਦ ਕਰਕੇ ਜਿਹੜੀ ਨਸ਼ਤ ਕੀਤੀ ਗਈ ਹੈ ਠੀਕ ਹੈ ਜੀ ਤੇ ਅੰਗਰੇਜ਼ ਸਮੇਂ ਚ ਤਲੀਬ ਮੁਹੰਮਦ ਇੱਤਾਂ ਦੀ ਰੋਹ ਵੀ ਨਸ਼ਰੀ ਸਮਰਲਾ ਰਹਿ ਗਿਆ ਅੰਗਰੇਜ਼ ਸਮੇਂ ਦੇ ਵਿੱਚ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ ਰਹੇਗੀ ਨਸ਼ੇ ਦੇ ਸਮੱਗਲੋਂ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਆ ਆਇਡੈਂਟੀਫਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਜਿਹੜਾ ਹੈਗਾ ਗੀਲਡ ਦੀਆਂ ਸਲਾਖਾਂ ਵਿੱਚ ਭੇਜਦੇ ਤੇ ਨਸ਼ੇ ਦੇ ਸਮੱਗਲੋਂ ਕੀ ਚਦਾਨੀ ਦੇਣਾ ਚਾਹੁੰਦੇ ਆ ਮੈਂ ਆਮ ਪਬਲਿਕ ਨੂੰ ਵੀ ਜਿਹੜੀ ਹੈਗੀ ਹੈ ਦੱਸਣਾ ਚਾਹੁੰਦਾ ਆ ਕਿ ਨਸ਼ੇਆਂ ਦੇ ਖਿਲਾਫ ਬਿਲਡਿੰਗ ਮਹੀਮ ਨੂੰ ਲੈ ਕੇ ਪੁਲਿਸ ਦਾ ਸਾਥ ਦਿਓ ਤੇ ਨਸ਼ਾ ਜਿਹੜੇ ਤਸਕਰ ਨੇ ਉਹਨਾਂ ਨੂੰ ਮੈਂ ਲਾਸਟ ਜਿਹੜੀ ਹੈਗੀ ਹੈ ਫਿਰ ਵੀ ਹਰਪਤ ਹੈ ਜੇ ਯਾਪਾਂ ਹੋ ਮੇਰੇ ਇਹ ਛੱਡ ਜਾਣਾ ਜਾਂ ਜਿਹੜਾ ਮੈਸੇਜ ਆਉਂਦਾ ਨਾ ਬੰਦ ਕਰ। ਠੀਕ ਹੈ ਜੀ। ਤੇ ਸਭ ਜਿਵੇਂ ਹੁਣ ਬੋਟਾਂ ਦਾ ਮੋਰ ਚੱਲ ਰਿਹਾ ਆ ਪੁਲਿਸ ਵੱਲੋਂ ਸੁਰੱਖਿਆ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਆ? ਖਾੜੀ ਪੁਲਿਸ ਵੱਲੋਂ ਜਿਹੜੇ ਹਰ ਤਰ੍ਹਾਂ ਦੇ ਸੁਰੱਖਿਆ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਜੋ ਗਾਈਡਲਾਈਨ ਹੈਗੀਆਂ ਲੈਕਚਰ ਕਮਿਸ਼ਨ ਨੂੰ ਆਫਰਿੰਗ ਜਿਹੜੀਆਂ ਹੈਗੀਆਂ, ਸੀਨੀਅਰ ਅਫਸਰ ਵੱਲੋਂ ਤਾਂ-ਤਾਂ ਦੇ ਜਿਹੜੇ ਨਾਕੇ ਲਗਾ ਕੇ ਜਿਹੜੀਆਂ ਟੀਮਾਂ ਲਗਾਈਆਂ ਗਈਆਂ ਨੇ ਉਹ ਚੈਕਿੰਗ ਕਰਦੀਆਂ ਨੇ ਤੇ ਆਮ ਪਬਲਿਕ ਨੂੰ ਵੀ ਜਿਹੜਾ ਹੈਗਾ ਅਪੀਲ ਕਰਦੇ ਆ ਕਿ ਬਿਨਾਂ ਡਰ ਤੋਂ ਬਿਨਾਂ ਭੈਕ ਤੋਂ ਜਿਹ ਤਦਕੋ ਇਹ ਸੱਜਣ ਪੁਲਸਥਾਨ ਸਰਦਮਿੰਦਰ ਦੇ ਮੁਖੀ ਸਰਦਾਰ ਨਰਿੰਦਰ ਸਿੰਘ ਜੀ ਜਿਨ੍ਹਾਂ ਦੱਸਿਆ ਪਿਛਲੇ ਦਿਨਾਂ ਦਰੌਣਾ ਕਾਫੀ ਜਿਹੜੇ ਮੁਕੱਦਮੇ ਹੈ ਦਰਜ ਕੀਤੇ ਗਏ ਆ ਤੇ ਇੱਕ ਵੱਡੀ ਕਾਮਯਾਬੀ ਮੰਨਦੇ ਆ ਕਿਉਂਕਿ ਪੁਲਸ ਵੱਲੋਂ ਪਿਛਲੇ ਦਿਨਾਂ ਦਰੌਣ ਦੇਖਣ ਜਾਇਆ ਭਾਰੀ ਮਾਤਰਾ ਵਿੱਚ ਨਿਆਇ ਸ਼ਰਾਬ ਤੇ ਭਾਰੀ ਮਾਤਰਾ ਜਿਹੜਾ ਲਾਹਣ ਬਰਾਮਦ ਕਰਕੇ ਨਸ਼ਟ ਕੀਤਾ ਗਿਆ ਤੇ ਇਹਨਾਂ ਨੇ ਚੋਣਾ ਨੂੰ ਲੈ ਕੇ ਸੁਰੱਖਿਆ ਦੇ ਪਰੰੰ ਨੂੰ ਦੱਸਿਆ ਵੀ ਸੁਰੱਖਿਆ ਦੇ ਪਰੰੰਦ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਸਮਗਲਾਂ ਨੂੰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਜਦੋਂ ਇਹਨਾਂ ਨੂੰ ਅਸੀਂ ਪੁੱਛਿਆ ਕਿ ਵੀ ਜਿਹੜੀ ਇੰਨੀ ਸ਼ਰਾਬ ਦਾ ਬਰਾਂਦ ਹੋ ਰਹੀ ਆ ਕਿ ਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੋਟਰਾਂ ਨੂੰ ਤਾਂ ਨਹੀਂ ਕਿਤੇ ਵਰਤਾਈ ਜਾਣੀ ਪਰ ਇਹਨਾਂ ਨੇ ਇਹ ਗੱਲ ਕਹੀ ਆ ਵੀ ਕੋਦੀ ਵੀ ਪੜਤਾਲ ਕੀਤੀ ਜਾ ਰਹੀ ਆ ਜੇ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਪਾਇਆ ਗਿਆ ਉਸ ਦੇ ਮੁਤਾਬਕ ਬਣਦੀ ਸਾਰੀ ਕਾਨੂੰਨੀ ਕਾਰਵਾਈ ਕੀਤੀ ਜਾਊ।